Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 709 ਤੋਂ ਲੈ ਕੇ 710 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ। ਰਸਨਾ ਉਚਰੰਤ ਨਾਮ ਸਰਵਣ ਸੁਨੰਤ ਸ਼ਬਦ ਅੰਮ੍ਰਿਤੇ, ਨਾਨਕ ਤਿਨ ਸਦ ਬਲਿਹਾਰੰ ਜਿਨਾ ਧਿਆਨ ਪਾਰ ਬ੍ਰਹਮਣੈ। ਹੱਬ ਕੁੜਾਵੈ ਕੰਮ ਇਕਸ ਸਾਈ ਬਾਹਰੇ, ਹੱਬ ਕੁੜਾਵੇ ਕੰਮ ਇਕਸ ਸਾਈ ਬਾਹਰੇ। ਨਾਨਕ ਸੇਈ ਧੰਨ ਜਿਨਾ ਪਿਰਹੜੀ ਸੱਚ ਸਿਉ। ਕਿੰਨੀ ਪਿਆਰੀ ਬਾਣੀ ਆ ਗੁਰਦੇਵ ਦੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਆਪਣੀ ਰਸਨਾ ਰਾਹੀਂ ਪਰਮੇਸ਼ਰ ਦਾ ਨਾਮ ਉਚਾਰਦੇ ਨੇ ਤੇ ਆਪਣੇ ਕੰਨਾਂ ਰਾਹੀਂ ਪਰਮੇਸ਼ਰ ਦੀ ਸਿਫਤ ਸਲਾਹ ਜੋ ਕਿ ਅੰਮ੍ਰਿਤ ਰੂਪੀ ਆ ਉਹਨੂੰ ਸੁਣਦੇ ਨੇ, ਨਾਨਕ ਜੀ ਕਹਿੰਦੇ ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰੇ ਹਾਂ ਜਿਹੜੇ ਪਾਰ ਬ੍ਰਹਮ ਦੇ ਚਰਨਾਂ ਦਾ ਧਿਆਨ ਧਰਦੇ ਨੇ, ਪਰਮੇਸ਼ਰ ਦੇ ਚਰਨਾਂ 'ਚ ਚਿੱਤ ਜੋੜਦੇ ਨੇ। ਉਸ ਪਰਮੇਸ਼ਰ ਦਾ ਨਾਮ ਲੈਣ ਤੋਂ ਬਿਨਾਂ ਸਾਰੇ ਕੰਮ ਝੂਠੇ ਨੇ, ਬੇਅਰਥ ਨੇ। ਕਹਿੰਦੇ ਨਾਨਕ ਜੀ ਕਹਿੰਦੇ ਨੇ ਉਹ ਜੀਵ ਧੰਨ ਨੇ ਜਿਨ੍ਹਾਂ ਦਾ ਪ੍ਰੇਮ ਪਰਮੇਸ਼ਰ ਨਾਲ ਪੈ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੌੜੀ। ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵੈ ਪ੍ਰਭ ਮੱਥਾ। ਹਰ ਜਸ ਲਿਖੈ ਬੇਅੰਤ ਸੋਹੇ ਸੇ ਹੱਥਾ, ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪਥਾ। ਸੰਤਾਂ ਸੰਗ ਉਧਾਰ ਸਗਲਾ ਦੁੱਖ ਲੱਥਾ। ਵਾਹਿਗੁਰੂ ਜੀ। ਕਹਿੰਦੇ ਉਹਨਾਂ ਤੋਂ ਬਲਿਹਾਰੇ ਆ ਜੋ ਸਦਾ ਪਰਮੇਸ਼ਰ ਦੀਆਂ ਗੱਲਾਂ ਸੁਣਦੇ ਨੇ। ਉਹ ਕਹਿੰਦੇ ਪੂਰੇ ਗੁਣਾਂ ਵਾਲੇ ਨੇ ਤੇ ਸਭ ਦੇ ਆਗੂ ਨੇ ਜੋ ਪਰਮੇਸ਼ਰ ਦੇ ਅੱਗੇ ਸਿਰ ਝੁਕਾਉਂਦੇ ਨੇ। ਉਹ ਹੱਥ ਕਿੰਨੇ ਸੋਹਣੇ ਨੇ ਜੋ ਪਰਮੇਸ਼ਰ ਦਾ ਜਸ ਲਿਖਦੇ ਨੇ। ਉਹ ਕਹਿੰਦੇ ਪੈਰ ਕਿੰਨੇ ਕਹਿੰਦੇ ਪਵਿੱਤਰ ਨੇ ਜੋ ਪਰਮੇਸ਼ਰ ਦੇ ਪਵਿੱਤਰ ਰਸਤੇ ਤੇ ਚੱਲਦੇ ਨੇ। ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਸੰਤ ਨੇ ਉਹਨਾਂ ਦੀ ਸੰਗਤ ਕੀਤਿਆਂ ਜੀਵ ਦੇ ਸਾਰੇ ਦੁੱਖ ਲਹਿ ਜਾਂਦੇ ਨੇ, ਇਸ ਸੰਸਾਰ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ।
ਸ਼ਲੋਕ। ਭਾਵੀ ਉਦੋਤ ਕਰਨ ਹਰ ਰਮਣ ਸੰਜੋਗ ਪੂਰਨੈ, ਗੋਪਾਲ ਦਰਸ਼ਨ ਭੇਟ। ਗੋਪਾਲ ਦਰਸ ਭੇਟ ਸਫਲ ਨਾਨਕ ਸੋ ਮਹੂਰਤੈ। ਕੀਮ ਨ ਸਕਾਂ ਪਾਏ ਸੁਖ ਮਿਤੀ ਹੂ ਬਾਹਰੇ। ਨਾਨਕ ਸਾ ਵੇਲੜੀ ਪਰਵਾਣ ਜਿਤ ਮਿਲੰਦੜੋ ਮਾਂ ਪਿਰੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦੇ ਲੇਖ ਉੱਘੜ ਪੈਂਦੇ ਨੇ ਚੰਗੇ, ਉਹ ਸੰਜੋਗ ਰਾਹੀਂ ਪਰਮੇਸ਼ਰ ਦਾ ਨਾਮ ਜਪਣ ਲੱਗ ਜਾਂਦੇ ਨੇ। ਉਹਨਾਂ ਦੇ ਪੂਰੇ ਸੰਜੋਗ ਕਹਿੰਦੇ ਨੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਭਾਗ ਖੁੱਲ੍ਹ ਜਾਂਦੇ ਨੇ। ਕਹਿੰਦੇ ਉਹ ਸਮਾਂ ਕਿੰਨਾ ਭਾਗਾਂ ਵਾਲਾ ਜਦੋਂ ਕਿਸੇ ਜੀਵ ਨੂੰ ਪਰਮੇਸ਼ਰ ਦਾ ਦੀਦਾਰ ਹੁੰਦਾ। ਕਹਿੰਦੇ ਪਰਮੇਸ਼ਰ ਦਾ ਦੀਦਾਰ ਕਰਿਆਂ ਜੋ ਜੀਵ ਨੂੰ ਸੁੱਖ ਮਿਲਦੇ ਨੇ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ, ਬੇਅੰਤ ਸੁੱਖ ਮਿਲਦੇ ਨੇ। ਨਾਨਕ ਜੀ ਕਹਿੰਦੇ ਨੇ ਉਹੀ ਵੇਲਾ ਧੰਨ ਹੈ ਜਦੋਂ ਸਾਨੂੰ ਪਰਮੇਸ਼ਰ ਦਾ ਦਰਸ਼ਨ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੌੜੀ। ਸਾ ਵੇਲਾ ਕਹੋ ਕੌਣ ਹੈ ਜਿਤ ਪ੍ਰਭ ਕੋ ਪਾਈ। ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਆਠ ਪਹਿਰ ਹਰ ਧਿਆਏ ਕੈ ਮਨ ਇੱਛ ਪੁਜਾਈ। ਵੱਡੇ ਭਾਗ ਸਤ ਸੰਗ ਹੋਏ ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ। ਕਹਿੰਦੇ ਉਹ ਕਿਹੋ ਜਿਹਾ ਵੇਲਾ ਹੈ, ਕਿਵੇਂ ਦਾ ਵਕਤ ਹੋਊ ਜਦੋਂ ਮੇਰਾ ਪਰਮੇਸ਼ਰ ਦੇ ਨਾਲ ਮਿਲਾਪ ਹੋਊ, ਮੈਨੂੰ ਪਰਮੇਸ਼ਰ ਦਾ ਦੀਦਾਰ ਹੋਊ। ਕਹਿੰਦੇ ਉਹ ਵੱਡੇ ਭਾਗਾਂ ਦੇ ਨਾਲ ਉਹ ਘੜੀ ਆਉਂਦੀ ਆ ਜਦੋਂ ਪਰਮੇਸ਼ਰ ਦਾ ਕਿਸੇ ਜੀਵ ਨੂੰ ਦੀਦਾਰ ਹੁੰਦਾ। ਜਦੋਂ ਅੱਠੇ ਪਹਿਰ ਪਰਮੇਸ਼ਰ ਦਾ ਨਾਮ ਧਿਆਈਏ ਤਾਂ ਸਾਡੀ ਇਹ ਇੱਛਾ ਪੂਰੀ ਹੋ ਜਾਂਦੀ ਆ ਉਹਦੇ ਦੀਦਾਰ ਵਾਲੀ। ਕਹਿੰਦੇ ਵੱਡੇ ਭਾਗ ਨੇ ਜੋ ਜੀਵ ਸਤਸੰਗ ਕਰਦੇ ਨੇ, ਸਤਸੰਗੀਆਂ ਦੇ ਨਾਲ ਨਿਮਰਤਾ ਨਾਲ ਪੇਸ਼ ਆਉਂਦੇ ਨੇ। ਨਾਨਕ ਜੀ ਕਹਿੰਦੇ ਨੇ ਮੈਂ ਪਰਮੇਸ਼ਰ ਜੀ ਤੋਂ, ਸਤਸੰਗੀਆਂ ਤੋਂ ਸਦਕੇ ਹਾਂ, ਮੇਰੇ ਮਨ ਵਿੱਚ ਪਰਮੇਸ਼ਰ ਦੇ ਦੀਦਾਰ ਦੇ ਦਰਸ਼ਨ ਦੀ ਪਿਆਸ ਹੈ। ਦੀਦਾਰ ਹੋ ਜੇ, ਦਰਸ਼ਨ ਹੋਏ, ਇਹ ਪਿਆਸ ਹੈ ਮੇਰੇ ਮਨ ਵਿੱਚ ਪਰਮੇਸ਼ਰ ਦੇ ਲਈ।
ਸ਼ਲੋਕ। ਪਤਿਤ ਪੁਨੀਤ ਗੋਬਿੰਦੈ ਸਰਬ ਦੋਖ ਨਿਵਾਰਣੈ, ਸਰਣ ਸੂਰ ਭਗਵਾਨੈ ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹੱਬ ਆਪ ਲਗੜੋ ਚਰਣਾ ਪਾਸ, ਨਠੜੋ ਦੁਖ ਸੰਤਾਪ ਨਾਨਕ ਪ੍ਰਭ ਪੇਖੰਦਿਆਂ। ਨਠੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆਂ। ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਜੀ, ਤੁਸੀਂ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਹੋ, ਸਾਡੇ ਸਾਰੇ ਦੁੱਖ ਨਿਵਾਰਨ ਵਾਲੇ ਹੋ। ਜੋ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦੀ ਸ਼ਰਨ ਆਇਆਂ ਦੀ ਪਰਮੇਸ਼ਰ ਜੀ ਰੱਖਿਆ ਕਰਨ ਦੇ ਸਮਰੱਥ ਨੇ। ਜਿਹੜੇ ਜੀਵ ਆਪਾ ਭਾਵ ਛੱਡ ਦਿੰਦੇ ਨੇ, ਉਹ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ ਤੇ ਉਹਨਾਂ ਦਾ ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦਾ ਦੀਦਾਰ ਕਰਦਿਆਂ ਸਾਰੇ ਦੁੱਖ, ਸਾਰੀਆਂ ਚਿੰਤਾ, ਸਾਰੇ ਤਾਪ ਉਤਰ ਜਾਂਦੇ ਨੇ। ਪੌੜੀ। ਮੇਲ ਲਹਿਓ ਦਿਆਲ ਟਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਪ੍ਰਮਤ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ, ਤੁਝ ਬਿਨ ਨਾਹੀ ਕੋਏ ਬਿਨੋ ਮੋਹਿ ਸਾਰਿਆ। ਕਰ ਗਹਿ ਲੇਹੁ ਦਿਆਲ ਸਾਗਰ ਸੰਸਾਰਿਆ। ਵਾਹਿਗੁਰੂ ਜੀ। ਹਾਂਜੀ, ਸਾਡੇ ਜੀਵਾਂ ਵੱਲੋਂ ਸਤਿਗੁਰ ਬੇਨਤੀ ਕਰਦੇ ਨੇ ਪਰਮੇਸ਼ਰ ਅੱਗੇ, ਕਹਿੰਦੇ ਹੇ ਪਰਮੇਸ਼ਰ ਜੀ, ਹੇ ਦਿਆਲੂ ਪਰਮਾਤਮਾ ਜੀ, ਤੁਹਾਡੀ ਸ਼ਰਨ ਆਏ ਆ। ਬਹੁਤ ਪਾਸੇ ਘੁੰਮ ਘੁੰਮ ਕੇ ਭਟਕਦੇ ਹੋਏ ਹੁਣ ਹਾਰ ਥੱਕ ਕੇ ਜਿੱਥੋਂ ਕੋਈ ਆਸਰਾ ਨਹੀਂ ਮਿਲਿਆ, ਤੁਹਾਡੀ ਸ਼ਰਨ ਆਏ ਆ, ਹੁਣ ਤੁਸੀਂ ਰੱਖਿਆ ਕਰੋ। ਤੁਹਾਡਾ ਜੋ ਬਿਰਦ ਹੈ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ, ਭਗਤੀ ਨੂੰ ਪਿਆਰ ਕਰਨ ਵਾਲਾ ਹੈ, ਵਿਕਾਰੀਆਂ ਨੂੰ ਇਸ ਸੰਸਾਰ ਸਾਗਰ ਤੋਂ ਤਾਰਨ ਵਾਲਾ ਹੈ। ਤੁਹਾਡੇ ਤੋਂ ਬਿਨਾਂ ਸਾਡੀ ਕੋਈ ਇਹ ਅਰਦਾਸ ਪੂਰੀ ਨਹੀਂ ਕਰ ਸਕਦਾ। ਕਹਿੰਦੇ ਹੱਥ ਫੜ ਕੇ ਸਾਨੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਾਰ ਲਓ। ਕਹਿੰਦੇ ਸ਼ਲੋਕ। ਸੰਤ ਉਧਰਨ ਦਿਆਲ ਆਸਰੈ ਗੋਪਾਲ ਕੀਰਤਨੈ, ਨਿਰਮਲ ਸੰਤ ਸੰਗੇਨ ਓਟ ਨਾਨਕ ਪਰਮੇਸ਼ਰੋ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਕਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਸੰਤ ਜਨ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਪਰਮੇਸ਼ਰ ਦੀ ਓਟ ਤੱਕਦੇ ਨੇ, ਤੇ ਪਰਮੇਸ਼ਰ ਉਹਨਾਂ ਨੂੰ ਇਸ ਮਾਇਆ ਦੀ ਤਪਸ਼ ਤੋਂ ਬਚਾ ਲੈਂਦੇ ਨੇ। ਕਹਿੰਦੇ ਇਹਨਾਂ ਸੰਤਾਂ ਦੀ ਸੰਗਤ ਕੀਤਿਆਂ ਕਹਿੰਦੇ ਅਸੀਂ ਵੀ ਕਹਿੰਦੇ ਪਰਮੇਸ਼ਰ ਦਾ ਓਟ ਆਸਰਾ ਲਈਏ ਇਹਨਾਂ ਦੀ ਸੰਗਤ ਦੇ ਵਿੱਚ। ਕਹਿੰਦੇ ਚੰਦ ਦੀ ਚਾਂਦਨੀ ਹੋਵੇ, ਚੰਦਨ ਦਾ ਲੇਪ ਹੋਵੇ, ਠੰਡੀ ਰੁੱਤ ਹੋਵੇ, ਕਿਸੇ ਚੀਜ਼ ਨਾਲ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਮਨ ਕਾਹਦੇ ਨਾਲ ਸ਼ਾਂਤ ਹੁੰਦਾ? ਉਸ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ। ਹੋਰ ਕੋਈ ਚੀਜ਼ ਮਨ ਨੂੰ ਸ਼ਾਂਤ ਨਹੀਂ ਕਰ ਸਕਦੀ। ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ, ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ। ਤੋਟ ਨ ਆਵੈ ਮੂਲ ਸੰਚਿਆ ਨਾਮ ਧਨ, ਸੰਤ ਜਨਾ ਸਿਉ ਸੰਗ ਪਾਈਐ ਵੱਡੈ ਪੁੰਨ। ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ। ਵਾਹਿਗੁਰੂ ਜੀ। ਕਹਿੰਦੇ ਉਸ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਆਸਰਾ ਤੱਕਿਆਂ ਸਾਰੇ ਸੰਸਾਰ ਦੇ ਜੀਵ ਇਸ ਸਾਗਰ ਤੋਂ ਤਰ ਜਾਂਦੇ ਨੇ। ਕਹਿੰਦੇ ਪਰਮੇਸ਼ਰ ਦੇ ਪ੍ਰਤਾਪ ਨੂੰ ਸੁਣ ਕੇ ਕਿ ਪਰਮੇਸ਼ਰ ਸਾਡੀ ਇਸ ਤਰ੍ਹਾਂ ਰੱਖਿਆ ਕਰਨ ਵਾਲਾ ਹੈ, ਇਹ ਸੁਣ ਕੇ ਜਿਹੜੇ ਭਗਤ ਜਨ ਨੇ ਉਹ ਨਿਡਰ ਹੋ ਜਾਂਦੇ ਨੇ, ਉਹ ਨਿਰਭਉ ਹੋ ਜਾਂਦੇ ਨੇ। ਉਹਨਾਂ ਦੇ ਮਨ ਦੇ ਵਿੱਚ ਤਸੱਲੀ ਹੋ ਜਾਂਦੀ ਹੈ ਕਿ ਪਰਮੇਸ਼ਰ ਸਾਡੀ ਰੱਖਿਆ ਕਰਨ ਵਾਲੇ ਨੇ। ਪਰਮੇਸ਼ਰ ਦਾ ਨਾਮ ਧਨ ਇਕੱਠਾ ਕੀਤਿਆਂ ਕਦੇ ਕੋਈ ਘਾਟਾ ਨਹੀਂ ਪੈਂਦਾ। ਦੂਜਾ ਧਨ ਤਾਂ ਲੁੱਟੇ ਜਾਣ ਦਾ, ਖਤਮ ਹੋ ਜਾਣ ਦਾ, ਚੁਰਾਏ ਜਾਣ ਦਾ ਬਹੁਤ ਉਹਦੇ ਤਾਂ ਡਰ ਨੇ, ਪਰ ਜਿਹੜਾ ਇਹ ਨਾਮ ਧਨ ਆ, ਇੱਕ ਵਾਰ ਇਕੱਠਾ ਹੋਇਆ, ਇਹਨੂੰ ਕੋਈ ਨਹੀਂ ਲੈ ਸਕਦਾ। ਜਿਹੜੇ ਸੰਤ ਜਨ ਨੇ ਉਹਨਾਂ ਦੀ ਸੰਗਤ ਵੱਡੇ ਭਾਗਾਂ ਨਾਲ ਨਸੀਬ ਹੁੰਦੀ ਆ। ਆਓ ਕਹਿੰਦੇ ਸੰਤ ਜਨਾਂ ਦੀ ਸੰਗਤ ਵਿੱਚ ਅੱਠੇ ਪਹਿਰ ਉਸ ਪਰਮੇਸ਼ਰ ਦਾ ਨਾਮ ਧਿਆਈਏ, ਉਹਦੀ ਸਿਫਤ ਸਲਾਹ ਸੁਣੀਏ। ਸ਼ਲੋਕ। ਦਇਆ ਕਰਨ ਦੁਖ ਹਰਨ ਉਚਰਨ ਨਾਮ ਕੀਰਤਨੈ, ਦਿਆਲ ਪੁਰਖ ਭਗਵਾਨੈ ਨਾਨਕ ਲਿਪਤ ਨ ਮਾਇਆ। ਵਾਹਿਗੁਰੂ ਜੀ। ਕਹਿੰਦੇ ਉਹ ਪਰਮੇਸ਼ਰ ਜੋ ਦਇਆ ਕਰਨ ਵਾਲਾ ਹੈ, ਸਾਡੇ ਦੁੱਖ ਖਤਮ ਕਰਨ ਵਾਲਾ ਹੈ, ਉਸ ਪਰਮੇਸ਼ਰ ਦਾ ਕਹਿੰਦੇ ਨਾਮ ਜਪੀਏ, ਉਹਦੀ ਸਿਫਤ ਸਲਾਹ ਕਰੀਏ। ਕਹਿੰਦੇ ਉਹ ਪਰਮੇਸ਼ਰ ਜੋ ਦਿਆਲੂ ਹੈ, ਕਹਿੰਦੇ ਉਹਦਾ ਨਾਮ ਜਪਿਆਂ ਸਾਨੂੰ ਜਿਹੜੀ ਮਾਇਆ ਹੈਗੀ ਆ ਉਹਦਾ ਲੇਪ ਨਹੀਂ ਲੱਗਦਾ, ਕਿਉਂਕਿ ਪਰਮੇਸ਼ਰ ਮਾਇਆ ਤੋਂ ਨਿਰਲੇਪ ਹੈ।
ਪਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਕਹਿੰਦੇ ਹੇ ਨਾਨਕ, ਉਹ ਪਰਮੇਸ਼ਰ ਜਿਸ ਨੇ ਇਹ ਸੰਸਾਰ ਨੂੰ ਬਣਾਇਆ ਹੈ, ਉਹਦਾ ਨਾਮ ਜਪ। ਉਹਦਾ ਨਾਮ ਜਪ ਤਾਂ ਤੇਰੇ ਅੰਦਰ ਜੋ ਤ੍ਰਿਸ਼ਨਾ ਦੀ ਅੱਗ ਆ ਉਹ ਬੁਝ ਜਾਂਦੀ ਆ, ਕਿ ਪਰਮੇਸ਼ਰ ਆਪ ਜੀਵ ਦੀ ਰੱਖਿਆ ਕਰਦਾ, ਜੋ ਪਰਮੇਸ਼ਰ ਦਾ ਨਾਮ ਜਪਦੇ ਨੇ। ਪੌੜੀ। ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ, ਕੋਟ ਅਗਾਂ ਗਏ ਨਾਸ ਹਰ ਇਕ ਧਿਆਇਆ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ, ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਵਾਹਿਗੁਰੂ ਜੀ। ਜਿਸ ਜੀਵ ਤੇ ਕਹਿੰਦੇ ਪਰਮੇਸ਼ਰ ਜੀ ਦਿਆਲੂ ਹੁੰਦੇ ਨੇ, ਉਸ ਤੇ ਮਾਇਆ ਦਾ ਪ੍ਰਭਾਵ ਨਹੀਂ ਪੈ ਸਕਦਾ, ਮਾਇਆ ਉਹਦਾ ਕੁਛ ਨਹੀਂ ਵਿਗਾੜ ਸਕਦੀ। ਉਸ ਇੱਕ ਪਰਮੇਸ਼ਰ ਦਾ ਨਾਮ ਧਿਆਉਣ ਦੇ ਨਾਲ ਕਰੋੜਾਂ ਪਾਪ ਨਾਸ਼ ਹੋ ਜਾਂਦੇ ਨੇ। ਜਿਹੜੇ ਜੀਵ ਸਤ ਸੰਗੀਆਂ ਦੇ ਨਾਲ ਰਹਿੰਦੇ ਨੇ, ਉਹਦਾ ਨਾਮ ਜਪਦੇ ਨੇ, ਇਹਨੂੰ ਕਹਿੰਦੇ ਨੇ ਕਿ ਸਤਸੰਗੀਆਂ ਦੀ ਧੂਰੀ 'ਚ ਇਸ਼ਨਾਨ ਕਰਨਾ, ਉਹ ਇਹੀ ਹੈ ਕਿ ਉਹਨਾਂ ਦੀ ਸੰਗਤ ਵਿੱਚ ਪਰਮੇਸ਼ਰ ਦਾ ਨਾਮ ਜਪਣਾ, ਨਮਰਤਾ ਸਹਿਤ ਉੱਥੇ ਰਹਿਣਾ। ਨਿਰਮਲ ਭੈ ਸਰੀਰ, ਉਹਨਾਂ ਦੇ ਕਹਿੰਦੇ ਜਿਹੜੇ ਹਿਰਦੇ ਨੇ ਉਹ ਪਵਿੱਤਰ ਹੋ ਜਾਂਦੇ ਨੇ, ਉਹ ਵਿਕਾਰਾਂ ਤੋਂ ਰਹਿਤ ਹੋ ਜਾਂਦੇ ਨੇ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਦੀਦਾਰ ਪਾ ਲਿਆ, ਉਹਦਾ ਮਨ ਤੇ ਹਿਰਦਾ ਉਹਦੇ ਸੰਤੋਖ ਵਿੱਚ ਆ ਜਾਂਦੇ ਨੇ। ਤੇ ਉਹਨਾਂ ਦੀ ਸੰਗਤ ਕੀਤਿਆਂ ਉਹਨਾਂ ਦੇ ਪਰਿਵਾਰ, ਕਬੀਲੇ, ਕੁਟੰਬ, ਹੋਰ ਲੋਕ, ਸਾਰੀਆਂ ਕੁੱਲਾਂ ਤਰ ਜਾਂਦੀਆਂ ਨੇ, ਜਿਨ੍ਹਾਂ ਨੇ ਪਰਮੇਸ਼ਰ ਦਾ ਦੀਦਾਰ ਕੀਤਾ ਉਹਨਾਂ ਦੀ ਸੰਗਤ ਦੇ ਵਿੱਚ। ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣੇ। ਗੁਰ ਦਿਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਣੈ। ਭੌਜਲ ਬਿਖਮ ਅਸਗਾਹ ਗੁਰ ਬੋਹਿਥੈ ਤਾਰੀਅਮ। ਨਾਨਕ ਪੂਰ ਕਰਮ ਸਤਿਗੁਰ ਚਰਣੀ ਲੱਗਿਆ। ਵਾਹਿਗੁਰੂ ਜੀ। ਕਹਿੰਦੇ ਗੁਰੂ ਉਸ ਗੋਬਿੰਦ ਦਾ ਰੂਪ ਹੈ, ਧਰਤੀ ਨੂੰ ਪਾਲਣਹਾਰ ਗੋਪਾਲ ਦਾ ਰੂਪ ਹੈ।
ਉਹ ਪਰਮੇਸ਼ਰ ਜੋ ਸਰਬ ਕਲਾ ਸਮਰੱਥ ਹੈ, ਉਹਦਾ ਹੀ ਰੂਪ ਹੈ ਗੁਰੂ। ਗੁਰੂ ਦਿਆਲੂ ਹੈ, ਸਮਰੱਥ ਹੈ। ਨਾਨਕ ਜੀ ਕਹਿੰਦੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਸੰਸਾਰ ਸਾਗਰ ਤੋਂ ਤਾਰਨ ਵਾਲਾ ਹੈ। ਗੁਰੂ ਉਹ ਜਹਾਜ਼ ਹੈ ਜਿਹਦੇ ਚਰਨਾਂ ਨਾਲ ਲੱਗ ਕੇ ਇਹ ਸੰਸਾਰ ਸਾਗਰ ਦਾ ਭੌਜਲ ਤਰਿਆ ਜਾਂਦਾ ਹੈ। ਨਾਨਕ ਜੀ ਕਹਿੰਦੇ ਨੇ ਸਤਿਗੁਰ ਦੀ ਚਰਨੀ ਉਹੀ ਜੀਵ ਲੱਗਦੇ ਨੇ ਜਿਨ੍ਹਾਂ ਦੇ ਪੂਰਬਲੇ ਕਰਮ ਨੇ, ਜਿਨ੍ਹਾਂ ਦੇ ਭਾਗ ਨੇ ਵੱਡੇ ਲਿਖੇ। ਪੌੜੀ। ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਬ ਭਏ ਤਾਂ ਅਵਗਣ ਸਭ ਛਪੇ। ਪਾਰ ਬ੍ਰਹਮ ਗੁਰਦੇਵ ਨੀਚੋਂ ਉੱਚ ਥਪੇ, ਕਾਟ ਸਿਲਕ ਦੁਖ ਮਾਇਆ ਕਰ ਲੀਨੇ ਅਪਦਸੇ। ਗੁਣ ਗਾਏ ਬੇਅੰਤ ਰਸਨਾ ਹਰ ਜਸੇ। ਵਾਹਿਗੁਰੂ ਜੀ। ਕਹਿੰਦੇ ਧੰਨ ਧੰਨ ਉਹ ਗੁਰੂ ਆ ਜਿਸ ਦੀ ਸੰਗਤ ਵਿੱਚ ਅਸੀਂ ਪਰਮੇਸ਼ਰ ਦਾ ਨਾਮ ਜਪਦੇ ਹਾਂ। ਜਦੋਂ ਕਹਿੰਦੇ ਗੁਰੂ ਕਿਰਪਾਲ ਹੁੰਦੇ ਨੇ ਤਾਂ ਜੀਵ ਦੇ ਔਗਣ ਖਤਮ ਹੋ ਜਾਂਦੇ ਨੇ। ਗੁਰਦੇਵ ਪਾਰ ਬ੍ਰਹਮ ਦਾ ਰੂਪ ਨੇ ਜੋ ਜੀਵਾਂ ਨੂੰ ਨਿਮਾਣ ਤੋਂ ਚੁੱਕ ਕੇ ਉਚਾਈ ਤੇ ਪਹੁੰਚਾ ਦਿੰਦੇ ਨੇ। ਉਹਨਾਂ ਦੇ ਹਿਰਦੇ ਨੂੰ ਵਿਕਾਰਾਂ ਚੋਂ ਕੱਢ ਕੇ ਪਵਿੱਤਰਤਾ ਦੇ ਦਿੰਦੇ ਨੇ। ਉਹਨਾਂ ਦੀ ਮਾਇਆ ਦਾ ਜਿਹੜਾ ਦੁੱਖ ਆ ਫਾਹੀਆਂ ਨੇ ਕੱਟ ਦਿੰਦੇ ਨੇ ਤੇ ਆਪਣਾ ਚਰਨਾਂ ਦੇ ਨਾਲ ਜੋੜ ਲੈਂਦੇ ਨੇ। ਗੁਰੂ ਦੀ ਸੰਗਤ ਦੇ ਵਿੱਚ ਕਹਿੰਦੇ ਪਰਮੇਸ਼ਰ, ਬੇਅੰਤ ਪਰਮੇਸ਼ਰ ਦੇ ਸਿਫਤ ਸਲਾਹ ਦੇ ਗੀਤ ਗਾਓ, ਪਰਮੇਸ਼ਰ ਦੀ ਜਸ ਗਾਓ ਕਹਿੰਦੇ ਉਹ ਸਤਿਗੁਰ ਦੀ ਸੰਗਤ ਵਿੱਚ। ਸ਼ਲੋਕ। ਦ੍ਰਿਸ਼ਟੰਤ ਏਕੋ ਸੁਨੀਅੰਤ ਏਕੋ ਵਰਤੰਤ ਏਕੋ ਨਰ ਹਰੇ। ਨਾਮ ਦਾਨ ਜਾਚੰਤ ਨਾਨਕ ਦਿਆਲ ਪੁਰਖ ਕਿਰਪਾ ਕਰੇ। ਹਿੱਕ ਸੇਵੀ ਹਿੱਕ ਸੰਭਲਾ ਹਰ ਇਕਸ ਪਹਿ ਅਰਦਾਸ। ਨਾਮ ਵਖਰ ਤਨ ਸੰਚਿਆ ਨਾਨਕ ਸੱਚੀ ਰਾਸ। ਵਾਹਿਗੁਰੂ ਜੀ। ਕਹਿੰਦੇ ਉਹ ਇੱਕ ਪਰਮੇਸ਼ਰ ਹੀ ਦਿਖਾਈ ਦਿੰਦਾ, ਇੱਕ ਨੂੰ ਹੀ ਅਸੀਂ ਸੁਣਦੇ ਹਾਂ, ਇੱਕ ਹੀ ਸਾਰੀ ਜਗ੍ਹਾ ਤੇ ਵਰਤ ਰਿਹਾ, ਕਿਉਂਕਿ ਸਾਰਿਆਂ ਵਿੱਚ ਵਿਆਪਕ ਹੈ। ਨਾਨਕ ਜੀ ਕਹਿੰਦੇ ਨੇ ਹੇ ਪਰਮੇਸ਼ਰ ਜੀ ਕਿਰਪਾ ਕਰੋ, ਕਹਿੰਦੇ ਅਸੀਂ ਤੁਹਾਡੇ ਤੋਂ ਨਾਮ ਦੀ ਦਾਤ ਮੰਗਦੇ ਹਾਂ, ਤੇਰੇ ਨਾਮ ਦੇ ਦਾਨ ਦੇ ਮੰਗਤੇ ਬਣੇ ਹੋਏ ਹਾਂ। ਕਹਿੰਦੇ ਉਸ ਇੱਕ ਪਰਮੇਸ਼ਰ ਦੀ ਸੇਵਾ ਭਗਤੀ ਕਰੀਏ, ਉਹਨੂੰ ਹਿਰਦੇ ਵਿੱਚ ਵਸਾ ਕੇ ਰੱਖੀਏ, ਉਹਦੇ ਅੱਗੇ ਹੀ ਅਰਦਾਸ ਕਰੀਏ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰੀਏ, ਉਹੀ ਸਾਡੇ ਲਈ ਸੱਚੀ ਪੂੰਜੀ ਹੈ।
ਵਾਹਿਗੁਰੂ ਜੀ। ਪੌੜੀ। ਪ੍ਰਭ ਦਿਆਲ ਬੇਅੰਤ ਪੂਰਨ ਇਕ ਏਹੁ, ਸਭ ਕਿਛ ਆਪੇ ਆਪ ਦੂਜਾ ਕਹਾ ਕੇਹੁ। ਆਪ ਕਰੋ ਪ੍ਰਭ ਦਾਨ ਆਪੇ ਆਪ ਲੇਹੁ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇਹੁ। ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇਹੁ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਇੱਕ ਪਰਮੇਸ਼ਰ ਹੈ ਜੋ ਦਿਆਲੂ ਹੈ, ਬੇਅੰਤ ਹੈ, ਸਰਬ ਕਲਾ ਸਮਰੱਥ ਹੈ। ਉਹ ਸਭ ਕੁਝ ਆਪੇ ਕਰਨ ਵਾਲਾ ਹੈ, ਉਹਦੇ ਬਰਾਬਰ ਦਾ ਹੋਰ ਕੋਈ ਦੂਜਾ ਨਹੀਂ ਹੈ। ਆਪ ਹੀ ਆਪਣੇ ਨਾਮ ਦੀ ਦਾਤ ਦਿੰਦਾ ਹੈ ਤੇ ਆਪ ਹੀ ਦਾਤ ਲੈਂਦਾ ਹੈ, ਜੀਵਾਂ ਵਿੱਚ ਵਿਆਪਕ ਹੋ ਕੇ। ਜੀਵਾਂ ਦੇ ਜੋ ਆਉਣ ਜਾਣ ਦਾ, ਜੰਮਣ ਮਰਨ ਦਾ ਚੱਕਰ ਹੈ, ਉਹ ਪਰਮੇਸ਼ਰ ਦਾ ਹੁਕਮ ਹੈ। ਇੱਕ ਪਰਮੇਸ਼ਰ ਆਪ ਅਟਲ ਹੈ, ਉਹਦਾ ਟਿਕਾਣਾ ਸੱਚਾ ਹੈ ਤੇ ਪੱਕਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਕਿਰਪਾ ਕਰੋ, ਸਾਨੂੰ ਆਪਣੇ ਨਾਮ ਦੀ ਦਾਤ ਦਿਓ। ਅਸੀਂ ਤੁਹਾਡੇ ਤੋਂ ਤੁਹਾਡੇ ਨਾਮ ਦੇ ਦਾਤ ਮੰਗਦੇ ਹਾਂ। ਆਪਣਾ ਨਾਮ ਦਾਨ ਕਰੋ ਸਾਨੂੰ, ਸਾਨੂੰ ਸਭ ਜੀਵਾਂ ਨੂੰ ਆਪਣੇ ਨਾਮ ਦੀ ਦਾਤ ਬਖਸ਼ੋ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।